ਬਿਹਾਗੜਾ ਮਹੱਲਾ ਪੰਜਵਾ ਸ਼ੰਤ ਬੋਲਿ ਸੋ ਧਰਮੀੜਿਆ।
ਹਜ਼ੂਰ ਕਹਿੰਦੇ, ਹੇ ਧਰਮੀੜਿਆ, ਧਰਮੀ ਅੜਿਆ, ਹੇ ਅੜੇ ਪਿਆਰਿਆ, ਹੇ ਧਰਮੀ ਰਾਜਿਆ, ਬੋਲਣਾ ਕਰ ਬਚਨ।
ਮੋਨ ਕਤ ਧਾਰੀ ਰਾਮ।
ਮੂਰਛਾ ਧਾਰ ਕੇ ਮੌਨ ਕਿਉਂ ਧਾਰੀ ਹੈ ਹੁਣ? ਇਹ ਬਚਨ ਬੋਲ, ਅਸੀਂ ਤੈਨੂੰ ਬੁਲਾ ਰਹੇ ਹਾਂ। ਗੁਰੂ ਮਹਾਰਾਜ ਸਾਹਿਬ ਨੇ ਕਿਹਾ ਉਸ ਵਕਤ,
ਤੂੰ ਨੇਤਰੀ ਦੇਖ ਚੱਲਿਆ,
ਵੇਖ ਇਹ ਮਾਇਆ ਜਿਹੜੀ ਅੱਖਾਂ ਦੇ ਨਾਲ ਵੇਖ ਚੱਲਿਆ ਤੂੰ,
ਮਾਇਆ ਬਿਵਹਾਰੀ ਰਾਮ।
ਇਹ ਮਾਇਆ ਦੇ ਵਿਹਾਰ ਐਵੇਂ ਨਾਸਵੰਤ ਹੈ ਰਾਮ। ਹੇ ਭਾਈ, ਇਹ ਪਦਾਰਥ ਨਾਲ ਨਹੀਂ ਜਾਣ। ਇਸੇ ਪ੍ਰਕਾਰ ਹੇ ਧਰਮੀੜਿਆ, ਹੇ ਅੜਿਆ, ਅੜੀਏ, ਅੜਿਆ ਸਖੇ ਦਾ ਨਾਮ ਹੁੰਦਾ ਹੈ। ਸੋ ਹੇ ਧਰਮੀ ਪਿਆਰਿਆ, ਹੇ ਜੀਵ ਰੂਪੀ ਧਰਮ ਨੂੰ ਕਰਨ ਵਾਲੇ ਅਧਿਕਾਰੀ ਆ, ਇਹ ਬੋਲ ਮਹਾਰਾਜ ਦੇ ਸੱਚੇ ਨਾਮ ਦੇ ਤਾਈਂ।
ਮੋਨ ਕਤ ਧਾਰੀ ਰਾਮ।
ਪਰਮੇਸ਼ਰ ਦੇ ਨਾਮ ਬੋਲਣ ਵਾਲੋਂ ਕਿਉਂ ਮੌਨ ਧਾਰਨ ਕੀਤੀ ਹੈ? ਪਰਮੇਸ਼ਰ ਦਾ ਚਿੰਤਨ ਕਰ, Simran ਕਰ, ਉਚਾਰਨ ਕਰ।
ਤੂੰ ਨੇਤਰੀ ਦੇਖ ਚੱਲਿਆ,
ਇਹ ਅੱਖਾਂ ਦੇ ਨਾਲ ਸਾਰਾ ਪਸਾਰਾ ਚਲਾਇਮਾਨ ਹੈ, ਤੂੰ ਅੱਖੀਂ ਵੇਖ ਕੇ ਚੱਲਿਆ, ਕੂਚ ਕਰਕੇ ਚੱਲਿਆ ਪਰਲੋਕ ਨੂੰ।
ਮਾਇਆ ਬਿਵਹਾਰੀ ਰਾਮ।
ਇਹ ਮਾਇਆ ਦਾ ਵਿਹਾਰ ਕਿਸੇ ਦੇ ਨਾਲ ਰਾਮ ਹੇ ਭਾਈ ਚੱਲਿਆ ਨਹੀਂ, ਸਭ ਛੱਡ ਕੇ ਚਲੇ ਗਏ ਹਨ।
ਸੰਗ ਤੇਰਾ ਕਛ ਨਾ ਚਾਲੈ,
ਤੇਰੇ ਨਾਲ ਕੋਈ ਵੀ ਪਦਾਰਥ ਕਿਸੇ ਪ੍ਰਕਾਰ ਨਹੀਂ ਚੱਲੇਗਾ ਗੋਬਿੰਦ ਪਰਮੇਸ਼ਰ ਦੇ ਨਾਮ ਤੋਂ ਬਿਨਾਂ।
ਬਿਨਾ ਗੋਬਿੰਦ ਨਾਮਾ। ਦੇਸ ਵੇਸ ਸਵਰਨ ਰੂਪਾ,
ਜਿਹੜੇ ਦੇਸ਼ ਹੈ ਤੇਰੇ ਮੁਲਕ ਤੇ ਦੇਸ਼ ਸੋਹਣੇ ਸੁੰਦਰ ਲਿਬਾਸ ਹਨਗੇ ਤੇ ਸੋਨਾ ਤੇਰੇ ਪਾਸ ਹੈ, ਰੂਪਾ ਚਾਂਦੀ ਆਦਿਕ ਜੋ ਹੈ, ਇਹਨਾਂ ਕਰਕੇ ਕੰਮ ਨਹੀਂ ਕਿਸੇ ਦੇ ਪੂਰੇ ਹੋਏ।
ਸਗਲ ਊਣੇ ਕਾਮਾ।
ਸਾਰੇ ਪਰਲੋਕ ਨੂੰ ਜਾਨਵਰ ਇੱਥੇ ਹੀ ਛੱਡ ਜਾਂਦੇ, ਸੋਨੇ ਤੇ ਚਾਂਦੀ ਨੂੰ, ਦੇਸਾਂ ਨੂੰ ਵੀ, ਸੋਹਣਿਆਂ ਲਿਬਾਸਾਂ ਨੂੰ ਵੀ ਇੱਥੇ ਹੀ ਛੱਡ ਜਾਣਾ ਹੈ। ਸਾਰੇ ਊਣੇ ਰਹਿ ਜਾਣੇ ਆ ਕੰਮ ਜਿੰਨੇ ਆ, ਕੋਈ ਪੂਰੇ ਕੰਮ ਨਹੀਂ ਕਰਕੇ ਜਾਏਗਾ ਦੁਨੀਆ ਵਿੱਚ।
ਪੁੱਤਰ ਕਲੱਤਰ ਨਾ ਸੰਗ ਸੋਭਾ,
ਨਾ ਕੋਈ ਕਿਸੇ ਦੇ ਪੁੱਤਰ ਨਾਲ ਜਾਵੇਗਾ, ਨਾ ਕਲੱਤਰ ਇਸਤਰੀ ਨਾਲ ਜਾਵੇਗੀ, ਨਾ ਦੁਨੀਆ ਦੀ ਸੋਭਾ ਨਾਲ ਜਾਵੇਗੀ, ਇਹ ਵੀ ਇੱਥੇ ਹੀ ਰਹਿ ਜਾਏਗੀ।
ਹਸਤ ਘੋਰ ਵਿਕਾਰੀ।
ਜਿਹੜੇ ਹਾਥੀ ਹੈ, ਘੋੜੇ ਕਾਠੀਆਂ ਪਾਈਆਂ, ਹੌਦੇ ਪਾਏ, ਪਾਲਕੀਆਂ ਪਾਈਆਂ, ਖੜੇ ਰਹਿ ਜਾਣਗੇ। ਤੇ ਅੰਤ ਦੇ ਵੇਲੇ ਜਬ ਤੇ ਹੋਈ ਲਾਮੀ ਧਾਈ, ਚੱਲੇ ਨਹੀਂ ਇੱਕ ਪੈਰੇ, ਇੱਕ ਪੈਰ ਵੀ ਨਾਲ ਨਹੀਂ ਜਾਣਗੇ। ਇਹ ਸਾਰੇ ਵਕਾਰੀ ਹਨਗੇ, ਇੱਥੇ ਰਹਿ ਜਾਣੇ, ਸਭ ਚੀਜ਼ਾਂ ਨੂੰ ਬਦਲ ਜਾਣਾ, ਜਿਨ੍ਹਾਂ ਵਿੱਚ ਪੈ ਕੇ ਤੇਰਾ ਚਿੱਤ ਵਕਾਰੀ ਹੋ ਰਿਹਾ ਕਿ ਮੇਰੇ ਹਨ ਇਹ।
ਬਿਨਵੰਤ ਨਾਨਕ ਬਿਨ ਸਾਧ ਸੰਗ,
ਵਕਾਰੀ ਤਬਦੀਲ ਭਾਵ ਨੂੰ ਪ੍ਰਾਪਤ ਹੋ ਜਾਣਗੇ, ਇੱਕ ਪੈਰ ਵੀ ਨਹੀਂ ਕਿਸੇ ਨਾਲ ਚੱਲਣਾ ਹੈ।
ਬਿਨਵੰਤ ਨਾਨਕ ਬਿਨ ਸਾਧ ਸੰਗ।
ਬੇਨਤੀ ਪੁਰਖ ਮਹਾਰਾਜ ਕਹਿੰਦੇ ਅਸੀਂ ਕਹਿੰਦੇ ਹਾਂ ਬਿਨਾਂ ਸਾਧ ਸੰਗਤ ਕਰੀ ਤੋਂ, ਇਕੱਤਰਤਾ ਮਿਲੀ ਤੋਂ ਬਿਨਾਂ
ਸਭ ਮਿਥਿਆ ਸੰਸਾਰੀ।
ਜਿੰਨੇ ਸੰਸਾਰੀ ਪਦਾਰਥ ਹੋਣਗੇ ਸਾਰੇ ਮਿਥਿਆਣ ਹੋਏ, ਚਿੰਬੜੇ ਹੋਏ ਐ, ਨਾਲ ਨਹੀਂ ਕਿਸੇ ਨੇ ਜਾਣਾ, ਇੱਥੇ ਹੀ ਰਹਿ ਜਾਣਗੇ ਸਭ ਦੇ।
ਰਾਜਨ ਕਿਉ ਸੋਇਆ ਤੂੰ ਨੀਂਦ ਭਰੇ।
ਫਿਰ ਰਾਜਾ ਸਾਹਿਬ ਸੰਗੀ ਲੁੱਟ ਗਿਆ ਸਰੀਰ। ਉਸ ਵੇਲੇ ਮਹਾਰਾਜ ਕਹਿੰਦੇ, ਹੇ ਰਾਜਨ, ਤੂੰ ਕਿਉਂ ਸੌਂ ਗਿਆ ਮਿਰਤੂ ਰੂਪੀ ਨੀਂਦ ਨੂੰ, ਮੂਰਛਾ ਰੂਪੀ ਨੀਂਦ ਨੂੰ ਭਰ ਕੇ?
ਜਾਗਤ ਕਤ ਨਾਹੀ ਰਾਮ।
ਹੇ ਪਿਆਰੇ, ਅਸੀਂ ਤੈਨੂੰ ਜਗਾ ਰਹੇ ਹਾਂ, ਤੂੰ ਜਾਗਦਾ ਕਿਉਂ ਨਹੀਂ ਰਾਮ ਹੇ ਭਾਈ?
ਮਾਇਆ ਝੂਠ ਰੁਦਨ।
ਫਿਰ ਅੱਖਾਂ ਪੱਟੀਆਂ ਰਾਜੇ ਨੇ, ਦੇਖ ਕੇ ਪਦਾਰਥ ਸਭ ਛੱਡ ਚੱਲਿਆ, ਰੋਣ ਲੱਗ ਗਿਆ। ਹਜ਼ੂਰ ਕਹਿੰਦੇ ਹਨ,
ਮਾਇਆ ਝੂਠ ਰੁਦਨ,
ਇਹ ਜਿਹੜੇ ਝੂਠੇ ਪਦਾਰਥ ਹੈ ਮਾਇਆ ਦੇ, ਇਹਨਾਂ ਵਾਸਤੇ ਜਿਹੜਾ ਰੋਣਾ ਹੈ।
ਕੇਤੇ ਬਿਲ ਲਾਹੀ ਰਾਮ।
ਕਿਤਨੇ ਹੀ ਰਾਜਾ ਬਰਲਾਪ ਕਰਦੇ ਚਲੇ ਗਏ ਹੈ, ਕਿਸੇ ਦੇ ਨਾਲ ਕੋਈ ਪਦਾਰਥ ਨਹੀਂ ਗਿਆ, ਤੂੰ ਕਿਉਂ ਬਰਲਾਪ ਕਰਦਾ? ਇਸੇ ਪ੍ਰਕਾਰ ਹੇ ਮਨਾ, ਮਾਇਆ ਝੂਠੀ ਹੈ, ਇਹਦੇ ਵਿੱਚ ਕਿਤਨੇ ਹੀ ਲੋਕ ਬਰਲਾਪ ਕਰਦੇ ਗਏ ਹਨ।
ਬਿਲ ਲਾਹੇ ਕੇਤੇ ਮਹਾ ਮੋਹਨ।
ਇਹ ਮਹਾਮੋਹਣੀ ਮਾਇਆ ਦੇ ਮਾਰੇ ਹੋਏ ਮੋਹ ਚੰਤ ਨੂੰ ਛੱਡ ਕੇ ਚਲੇ ਜਾਂਦੇ ਹੈ, ਬਰਲਾਪ ਹੀ ਕਰਦੇ ਰਹਿ ਜਾਂਦੇ ਹਨ।
ਬਿਨ ਨਾਮ ਹਰ ਕੇ ਸੁਖ ਨਹੀਂ।
ਬਿਨਾਂ ਪਰਮੇਸ਼ਰ ਦਾ ਨਾਮ ਜਪੇ ਤੋਂ ਕਿਸੇ ਨੂੰ ਵੀ ਸੁੱਖ ਦੀ ਪ੍ਰਾਪਤੀ ਨਹੀਂ ਹੋਈ ਹੈ।
ਸਹਸ ਸਿਆਣਪ ਸਹਸ ਸਿਆਣਪ ਉਪਾਵ ਥਾਕੇ।
ਸਹਿਸ ਸੈਂਕੜੇ ਲੋਕ ਸਰੀਰ ਕਰਕੇ, ਉਪਾਅ ਕਰਕੇ ਤੇ ਹਜ਼ਾਰਾਂ ਪੁਸਤਕਾਂ ਦੀਆਂ ਸਿਆਣਪਾਂ ਕਰਕੇ ਥੱਕ ਗਏ।
ਜਹ ਭਾਵਤ ਤਹ ਜਾਹੀ।
ਜਿੱਥੇ ਭਾਉਂਦਾ ਭਾਵੇਂ ਬਲੈਤ ਚਲੇ ਜਾਣ, ਇੰਗਲੈਂਡ ਚਲੇ ਜਾਣ, ਅਮਰੀਕਾ ਚਲੇ ਜਾਣ, ਚੀਨ ਚਲੇ ਜਾਣ, ਮਚੀਨ ਚਲੇ ਜਾਣ, ਪਰ ਲਾਭ ਨਹੀਂ ਹੁੰਦਾ ਕਰਮਾਂ ਤੋਂ ਬਿਨਾਂ। ਜਿੱਥੇ ਭਾਉਂਦਾ ਉੱਥੇ ਭਾਵੇਂ ਚਲੇ ਜਾਣ। ਜੈ ਭਾਵੈ, ਜਿੱਥੇ ਮਹਾਰਾਜ ਨੂੰ ਭਾਉਂਦਾ ਉਹ ਜੂਨ 'ਚ ਜਾਂਦੇ ਹਨ ਅੰਤ ਨੂੰ।
ਆਦਿ ਅੰਤੇ ਮਧ ਪੂਰਨ।
ਉਹ ਪਰਮੇਸ਼ਰ ਸਗਤ ਸਾਰੇ ਜਗ ਦੇ ਆਦਿ 'ਚ ਵੀ ਪੂਰਨ ਹੈ, ਸਾਰਿਆਂ ਦਾ ਅਧਿਸ਼ਟਾਨ ਸਰੂਪ ਹੈ, ਅੰਤ ਨੂੰ ਸਿਧਾਂਤ ਰੂਪ ਹੈ, ਮੱਧ ਵਿੱਚ ਵਿਆਪਕ ਰੂਪ ਹੈ ਪੂਰਨ ਪਰਮੇਸ਼ਰ।
ਸਰਬੱਤਰ ਘਟ ਘਟ ਆਹੀ।
ਸਰਬੱਤਰ ਸਾਰਿਆਂ ਦੇ ਜਿਹੜਾ ਉੱਤਰੇ ਨੇਤਰਾਂ ਦਾ ਵਿਸ਼ਾ ਸੰਸਾਰ ਦਿਸ ਰਿਹਾ ਹੈ, ਇਹ ਚਾਰ ਖਾਣੀਆਂ ਦੇ ਜਿਹੜੇ ਘਾਟਾਂ ਦੇ ਜਿਹੜੇ ਸੇਤਜੁਤ ਭੁਜ ਖਾਣੀ, ਇਹਨਾਂ ਦੇ ਘਟਾਂ ਘਟਾਂ 'ਚ ਇੱਕ ਰਸ ਆਹੀ ਹੈ, ਉਸ ਨੂੰ ਆਹੀ ਚਾਹਣਾ ਕਰੀਏ।
ਬਿਨਵੰਤ ਨਾਨਕ ਬਿਨਵੰਤ ਨਾਨਕ ਜਿਨ ਸਾਧ ਸੰਗਮ,
ਬੇਨਤੀ ਪੂਰਵਕ ਕਹਿੰਦੇ ਹਾਂ, ਜਿਨ੍ਹਾਂ ਨੂੰ ਸਾਧ ਸੰਗਤ ਦੀ ਇਕੱਤਰਤਾ ਪ੍ਰਾਪਤ ਹੋਈ ਹੈ,
ਸੇ ਪਤ ਸੇਤੀ ਘਰ ਜਾਹੀ।
ਉਹ ਭਾਈ ਇੱਜ਼ਤ ਦੇ ਸਮੇਤ ਪਰਲੋਕ ਰੂਪੀ ਘਰ 'ਚ ਜਾਂਦੇ ਹਨ ਸੱਚਖੰਡ ਵਿੱਚ।
ਨਰਪਤ ਜਾਣ ਗੇਹੂ।
ਫਿਰ ਰਾਜਾ ਵਜ਼ੀਰਾਂ ਵੱਲ ਵੇਖਣ ਲੱਗ ਗਿਆ।
ਕਿ ਮੈਂ ਇਹਨਾਂ ਨੂੰ ਵੀ ਛੱਡ ਚੱਲਿਆ, ਮੇਰੇ ਬੜੇ ਦਾਨੇ ਵਜ਼ੀਰ ਸਨ। ਵੇਖ ਕੇ ਗੁਰੂ ਸਾਹਿਬ ਜੀ ਉਹ ਕਹਿੰਦੇ ਹਨ,
ਨਰਪਤ ਜਾਣ ਗ੍ਰਿਹੁ,
ਫੇਰ ਨਰਪਤ ਰਾਜਾ ਤੂੰ ਜਾਣ ਕਰਕੇ ਗ੍ਰਹਿਣ, ਸਿੱਧ ਸੈਨ ਇਸ ਰਾਜੇ ਦਾ ਨਾਮ ਸੀ, ਜਾਣ ਗ੍ਰਹਿਓ, ਜਾਣ ਕਰਕੇ ਇਹਨਾਂ 'ਚ ਪਕੜਿਆ ਗਿਆ।
ਸੇਵਕ ਸਿਆਣੇ RAM,
ਇਹ ਆਪਦੇ ਸੇਵਕ ਸਿਆਣੇ ਸਕੇਤ ਮੰਡੀ ਵਾਲੇ ਰਾਜੇ ਦਾ ਨਾਮ ਵੀ ਸਿੱਧ ਸੈਨ ਸੀ, ਇਸ ਦਾ ਨਾਮ ਵੀ ਹਰੀ ਸੈਨ ਸੀ, ਇਸ ਰਾਜੇ ਦਾ ਨਾਮ। ਸੋ ਹਰੀ ਸੈਨ ਰਾਜੇ ਨੇ ਉਸ ਵੇਲੇ ਮਹਾਰਾਜ ਕਹਿ ਰਹੇ ਹਨ,
ਸੇਵਕ ਸਿਆਣੇ RAM,
ਆਪਦੇ ਸਿਆਣੇ ਸੇਵਕ ਜਾਣ ਕਰਕੇ ਹੇ ਰਾਜਾ ਤੂੰ ਇਹਨਾਂ ਦੇ ਵਿੱਚ ਪਕੜਿਆ ਗਿਆ, ਪਕੜ ਤੈਨੂੰ ਪਕੜ ਲਿਆ ਇਹਨਾਂ ਪਦਾਰਥਾਂ ਨੇ। ਮੇਰੇ ਬੜੇ ਸੇਵਕ ਵਜ਼ੀਰ ਅਹਿਲਕਾਰ ਬੜੇ ਦਾਨੇ ਹੈ, ਇਸ ਕਰਕੇ ਤੂੰ ਇਹਨਾਂ ਦੇ ਵਿੱਚ ਪਕੜਿਆ ਗਿਆ ਹੈ। ਹੇ ਰਾਜਾ ਮਨ, ਆਪਦੇ ਸੇਵਕ ਜਿਹੜੇ ਇੰਦਰੀਏ ਆਦਿਕ ਹੈ, ਸਿਆਣੇ ਸੇਵਕ ਜਾਣ ਕੇ ਇਹਨਾਂ ਵਿਸ਼ਿਆਂ 'ਚ ਲਾਉਣ ਵਾਲੇ ਜਾਣ ਕੇ ਇਹਨਾਂ 'ਚ ਆਪਦੇ ਚਿੱਤ ਨੂੰ ਤਾਂ ਗ੍ਰਹਿਣ ਕਰ ਲਿਆ, ਪਕੜਿਆ ਗਿਆ ਹੈ।
ਸਰ ਪਰ ਵਿਛੜਨਾ।
ਫੇਰ ਪਰ
ਨਰਪਤ ਜਾਣ ਗ੍ਰਿਹੁ,
ਹੇ ਰਾਜਾ ਤੂੰ ਗ੍ਰਹਿ ਘਰ ਦੇ ਜਾਣਨਾ ਕੀਤੇ ਹਨ, ਵੀ ਮੇਰੇ ਘਰ ਦਾ ਕੰਮ ਚਲਾਉਣ ਵਾਲੇ ਬੜੇ ਅਹਿਲਕਾਰ ਵਜ਼ੀਰ ਸੇਵਕ ਸਿਆਣੇ ਹਨ।
ਸੇਵਕ ਸਿਆਣੇ RAM, ਸਰ ਪਰ ਵਿਛੜਨਾ।
ਇਹਨਾਂ ਤੋਂ ਸਰ ਪਰ ਜ਼ਰੂਰ ਵਰ ਜ਼ਰੂਰ ਵਿਛੜ ਜਾਣਾ ਹੈ।
ਮੋਹਿ ਪਛਤਾਣੇ RAM,
ਇਹ ਜਿਹੜਾ ਮੋਹ ਕਰਨਾ ਇਹਦੇ ਕਰਕੇ ਪਛਤਾਵਾ ਪੱਲੇ ਰਹੇਗਾ। ਰਾਮ ਹੇ ਭਾਈ, ਇਸ ਕਰਕੇ ਮੋਹ ਛੱਡ ਕੇ ਰਹਿਣਾ ਚਾਹੀਦਾ ਹੈ।
ਹਰ ਚੰਦੌਰੀ ਦੇਖ ਭੂਲਾ,
ਹਰੀ ਚੰਦ ਦੀ ਨਗਰੀ ਕਹਿੰਦੇ ਹੈ, ਜਿਸ ਵੇਲੇ ਹਰੀ ਚੰਦ ਨੇ ਪਰਮੇਸ਼ਰ ਨੇ ਇਹਨੂੰ ਬਖਸ਼ਿਸ਼ ਕੀਤੀ ਕਿ ਹਰੀ ਚੰਦ ਸਵਰਗ ਨੂੰ ਚੱਲਣਾ, ਕਹਿੰਦੇ ਮਹਾਰਾਜ ਚੱਲਣਾ, ਕਿਹਨੂੰ ਕਿਹਨੂੰ ਲਿਜਾਣਾ? ਕਹਿੰਦੇ ਸਾਰੀ ਪੁਰੀ ਨੂੰ ਲਿਜਾਣਾ। ਵਿਮਾਨ ਦੇ ਉੱਤੇ ਸਾਰੀ ਪੁਰੀ ਚੜ੍ਹਾ ਲਈ। ਜਿਸ ਵੇਲੇ ਚੜ੍ਹਾ ਲਈ ਉਸ ਵੇਲੇ ਕਹਿੰਦੇ ਗਧੇ ਜਦੋਂ ਹਵਾਈ ਜਹਾਜ਼ 'ਤੇ ਜਿਵੇਂ ਚੜ੍ਹਾ ਲਈਏ ਤੇ ਹੀਂਗ ਪੈਣ, ਇਹ ਵਿਮਾਨ 'ਤੇ ਚੜ੍ਹੇ ਗਧੇ ਹੀਂਗ ਪਏ, ਹਰੀ ਚੰਦ ਨੂੰ ਮਾਣ ਹੋ ਗਿਆ। ਕਹਿੰਦੇ ਹਰੀ ਚੰਦਾ ਤੇਰੇ ਵਰਗਾ ਪੁੰਨੀ ਪੁਰਖ ਕੌਣ ਹੈ, ਤੇਰੇ ਗਧੇ ਵੀ ਸਵਰਗ ਨੂੰ ਚੱਲੇ ਹੈ। ਉਸੇ ਵੇਲੇ ਹਰੀ ਚੰਦ ਦੀ ਨਗਰੀ ਕਹਿੰਦੇ ਉੱਥੇ ਹੀ ਰਹਿ ਗਈ। ਉਹ ਕਹਿਣ ਮਾਤਰ ਹਰੀ ਚੰਦ ਨਗਰੀ ਉੱਥੋਂ ਕਿਸੇ ਨੇ ਕਦੇ ਸੌਦਾ ਤਾਂ ਨਹੀਂ ਖਰੀਦਿਆ। ਇਹਦਾ ਨਾਮ ਗੰਧਰਵਾ ਨਗਰੀ ਜਾਂ ਹਰੀ ਚੰਦੌਰੀ ਸ਼ਬਦ ਵਿੱਚ ਆਉਂਦਾ ਹੈ। ਜਿਵੇਂ ਚੇਤ ਦੇ ਮਹੀਨੇ 'ਚ ਆਕਾਸ਼ ਵਿੱਚ ਬੱਦਲ ਨਗਰ ਬਣਿਆ ਪ੍ਰਤੀਤ ਹੁੰਦਾ, ਜਾਂ ਰੌੜ ਵਿੱਚ ਰਾਤ ਨੂੰ ਚੰਨ ਚਾਨਣੀ 'ਚ ਨਗਰ ਪ੍ਰਤੀਤ ਹੋਵੇ, ਉਹਨੂੰ ਹਰੀ ਚੰਦੌਰੀ ਤੇ ਗੰਧਰਵਾ ਨਗਰੀ ਨਾਮ ਕਰਕੇ ਕਹੀਦਾ ਹੈ। ਹਾਂਜੀ,
ਹਰ ਚੰਦੌਰੀ ਦੇਖ ਭੂਲਾ,
ਹਰੀ ਚੰਦ ਦੀ ਨਗਰੀ ਹੁਣ ਹੋਈ ਹੈ ਨਾ, ਉਹ ਇਸ ਤਰ੍ਹਾਂ ਸੰਸਾਰ ਨੂੰ ਹੋਇਆ ਵੇਖ ਕੇ ਭੁੱਲ ਗਿਆ ਹੈ।
ਕਹਾ ਆਸਥਿਤ ਪਾਈਐ।
ਕਿੱਥੇ ਇਸਤਤ ਪਾਵੇਗਾ, ਟਿਕੇਗਾ ਕਿੱਥੇ, ਸਾਰੇ ਪਦਾਰਥ ਨਾਸਵੰਤ ਹਨ।
ਬਿਨ ਨਾਮ ਹਰ ਕੇ ਆਨ ਰਚਨਾ,
ਬਿਨਾਂ ਹਰੀ ਅਕਾਲ ਪੁਰਖ ਦੇ ਨਾਮ ਤੋਂ ਜਿਹੜੀ ਹੋਰਨਾਂ ਪਦਾਰਥਾਂ ਦੀ ਰਚਨਾ 'ਚ ਲੱਗਾ ਹੋਇਆ ਹੈ ਜੀਵ,
ਅਹਿਲਾ ਜਨਮ ਗਵਾਈਐ।
ਅਹਿਲਾ ਵਿਅਰਥੀ ਜਨਮ ਗੁਆਈਦਾ ਹੈ। ਅਹਿਲਾ ਬਿਨਾਂ ਲਾਹੇ ਤੋਂ, ਅਹਿਲਾ ਸੁੰਦਰ ਜਨਮ ਐਵੇਂ ਗੁਆ ਜਾਈਦਾ ਹੈ।
ਹਉ ਹਉ ਕਰਤ ਨਾ ਤ੍ਰਿਸ਼ਨ ਬੂਝੈ,
ਜਿਵੇਂ ਲੋਕ ਕਹਿੰਦੇ ਆਹ ਲਾਇਆ ਚਲਿਆ ਗਿਆ, ਐਵੇਂ ਦਾ ਮਤਲਬ ਹੈ ਇਉਂ ਵਿਅਰਥ ਜਨਮ ਗੁਆ ਲਈਦਾ ਹੈ।
ਹਉ ਹਉ ਕਰਤ ਨਾ ਤ੍ਰਿਸ਼ਨ ਬੂਝੈ,
ਹਾਂ ਬੜਾ ਸਿਆਣਾ ਹਾਂ, ਹਾਂ ਮੈਂ ਰਾਜਾ ਹਕੂਮਤ ਵਾਲਾ, ਮੈਂ ਸਰਦਾਰ ਹਾਂ, ਮੈਂ ਗਿਆਨੀ ਹਾਂ, ਮੈਂ ਸਾਧ ਹਾਂ। ਇਉਂ ਹਉਮੈ ਕਰਦੇ ਕਰਦੇ ਦੀ
ਨਾ ਤ੍ਰਿਸ਼ਨ ਬੂਝੈ।
ਪਦਾਰਥਾਂ ਦੇ ਭੋਗਣ ਦੀ, ਰਸਾਂ ਕਸਾਂ ਦੀ ਤ੍ਰਿਸ਼ਨਾ ਨਹੀਂ ਬੁਝਦੀ, ਨਿਵਰਤ ਨਹੀਂ ਹੁੰਦੀ ਹੈ।
ਨਹਿ ਕਾਮ ਪੂਰਨ ਗਿਆਨੇ,
ਅਤੇ ਨਾ ਕੰਮ ਪੂਰਨ ਹੁੰਦਾ, ਗਿਆਨ ਨਹੀਂ ਜਾਣਨਾ ਕਰ ਕੰਮ ਵੀ ਪੂਰੇ ਨਹੀਂ ਹੁੰਦੇ, ਸਾਰੇ ਕੰਮ ਵੀ ਅਧੂਰੇ ਹੀ ਛੱਡ ਕੇ ਚਲੇ ਜਾਂਦੇ ਹੈ। ਨਾ ਕਾਮ ਪੂਰਨ ਗਿਆਨੇ, ਜਿੰਨਾ ਚਿਰ ਕਾਮਨਾ ਨਹੀਂ ਨਾ ਮਿਟਦੀਆਂ ਓਨਾ ਚਿਰ ਪੂਰਨ ਗਿਆਨ ਨਹੀਂ ਹੋ ਸਕਦਾ। ਜਿੰਨਾ ਚਿਰ ਕਾਮਨਾ ਬਣੀ ਰਹਿੰਦੀ ਹੈ ਓਨਾ ਚਿਰ ਪੂਰਨ ਗਿਆਨ ਨਹੀਂ ਹੈ। ਜਿਨ੍ਹਾਂ ਨੂੰ ਨਹੀਂ ਕਾਮ, ਜਿਨ੍ਹਾਂ ਨੂੰ ਨਹੀਂ ਕਾਮਨਾ, ਉਹਨਾਂ ਨੂੰ ਪੂਰਨ ਗਿਆਨ ਹੈ। ਕਾਮਨਾ ਤੋਂ ਰਹਿਤ ਜਿਹੜੇ ਪੁਰਸ਼ ਆ ਉਹ ਪੂਰਨ ਗਿਆਨਵਾਨ ਹਨ।
ਬਿਨਵੰਤ ਨਾਨਕ
ਤੇ ਜਿਹੜੇ ਗਿਆਨਵਾਨ ਹੈ ਜਾਣ ਲਓ, ਉਹਨਾਂ ਨੂੰ ਜਾਣੇ ਕਿਸੇ ਕੰਮ ਨੂੰ ਕੋਈ ਚੀਜ਼ ਕੰਮ ਨਹੀਂ ਆਉਣੀ, ਸਾਰਿਆਂ ਨੂੰ ਮਿੱਥਿਆ ਜਾਣ ਕੇ ਤਿਆਗ ਦਿੱਤਾ ਗੁਰਮੁਖਾਂ ਨੇ।
ਬਿਨਵੰਤ ਨਾਨਕ ਬਿਨ ਨਾਮ ਹਰ ਕੇ,
ਬੇਨਤੀ ਪੂਰਵਕ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਬਿਨਾਂ ਹਰੀ ਅਕਾਲ ਪੁਰਖ ਦੇ ਨਾਮ ਤੋਂ
ਕੇਤਿਆ ਪਛਤਾਨੇ।
ਕਿਤਨੇ ਲੋਕ ਪਸ਼ਚਾਤਾਪ ਕਰਦੇ ਭਾਈ ਇਸ ਸੰਸਾਰ ਤੋਂ ਗਏ ਹਨ।
ਧਾਰ ਅਨੁਗ੍ਰਹ,
ਫਿਰ ਇਸ ਰਾਜੇ ਦੀ ਮੂਰਛਾ ਭੁਲਾ ਕੇ ਸਤਿਗੁਰੂ ਸਾਹਿਬ ਜੀ ਨੇ ਆਪਦੀ ਜੋਤ ਵਿੱਚ ਮਿਲਾ ਲਿਆ। ਉਹ ਜੋਤ 'ਚ ਮਿਲਾਉਣ ਦਾ ਜਿਹੜਾ ਉਪਕਾਰ ਕੀਤਾ ਉਹ ਇਸ ਪੌੜੀ 'ਚ ਉਚਾਰਦੇ ਹਨ।
ਧਾਰ ਅਨੁਗ੍ਰਹ,
ਹੇ ਰਾਜਾ, ਵਾਹਿਗੁਰੂ ਨੇ ਤੇਰੇ ਤੇ ਕਿਰਪਾ ਦ੍ਰਿਸ਼ਟੀ ਕੀਤੀ ਹੈ, ਤੈਨੂੰ ਭਾਈ ਆਪਣਾ ਬਣਾ ਲਿਆ ਸੱਚੇ ਪਾਤਸ਼ਾਹ ਨੇ।
ਆਪਣਾ ਕਰ ਲੀਨਾ ਰਾਮ।
ਰਾਮ ਹੇ ਪਿਆਰੇ,
ਭੁਜਾ ਗਹਿ ਕਾਢ ਲਿਓ,
ਤੇਰੀ ਬਿਰਤੀ ਨੂੰ ਭੁਜਾ ਪਕੜ ਕੇ ਤੈਨੂੰ ਮਾਇਆ ਦੇ ਮੋਹ ਵਿੱਚੋਂ ਸੰਸਾਰ ਸਮੁੰਦਰ ਚੋਂ ਕੱਢ ਲਿਆ ਹੈ।
ਸਾਧੂ ਸੰਗ ਦੀਨਾ ਰਾਮ।
ਤੈਨੂੰ ਸਾਧੂ ਭਾਈ ਕਲਿਆਣੇ ਵਰਗੇ ਜਿਹੜੇ ਗੁਰਮੁਖ ਸਿੱਖ ਸੀ ਉਹਨਾਂ ਨੂੰ ਸੰਗਤ ਦਿੱਤੀ ਹੈ, ਤੈਨੂੰ ਨਿਹਾਲ ਕਰ ਦਿੱਤਾ ਹੈ।
ਸਾਧ ਸੰਗ ਹਰ ਆਰਾਧੇ,
ਜਿਹੜੇ ਸਾਧੂਆਂ ਦੀ ਸੰਗ ਇਕੱਤਰਤਾ 'ਚ ਮਿਲ ਕੇ ਹਰ ਹਰ ਪਰਮੇਸ਼ਰ ਨੂੰ ਰਾਤ ਦੇ ਯਾਦ ਕਰਦੇ ਆ,
ਸਗਲ ਕਲਮਲ ਦੁਖ ਜਲੇ।
ਉਹਨਾਂ ਦੇ ਸਾਰੇ ਕਲਵਲਾਟ ਪਾਉਣ ਵਾਲੇ ਕਲਯੁਗ ਦੇ ਮੈਲ ਰੂਪ ਪਾਪ ਜਿਹੜੇ ਹਨ, ਉਹ ਸਾਰੇ ਕਾਲੇ ਪਾਪ ਤੇ ਦੁੱਖ ਜੰਮਣ ਮਰਨ ਦੇ ਜਲ ਗਏ, ਮਿਟ ਗਏ।
ਮਹਾ ਧਰਮ ਸੋ ਦਾਨ ਕਿਰਿਆ।
ਜਿਹੜਾ ਮਹਾ ਧਰਮ ਕੀਤਾ ਹੈ ਤੇ ਅੰਮ੍ਰਿਤਸਰ ਸਾਹਿਬ ਸਰੋਵਰ ਦੀ ਸੇਵਾ ਕੀਤੀ ਹੈ, ਸੋਹਣਾ ਦਾਨ ਕੀਤਾ ਹੈ ਤੇ ਚੰਗੀ ਕਿਰਿਆ ਗੁਰਮਤਿ ਦੀ ਗੁਰਮੁਖ ਨਾਮਦਾਨ ਇਸ਼ਨਾਨ ਦੀ ਧਾਰੀ ਹੈ।
ਸੰਗ ਤੇਰੈ ਸੇ ਚੱਲੇ।
ਇਹ ਪਦਾਰਥ ਤੇਰੇ ਨਾਲ ਜਾਣਗੇ ਜਿਹੜੇ ਗੁਣ ਹੋਣਗੇ, ਨਿਸ਼ਕਾਮ ਹੋ ਕੇ ਜੋ ਕਰੇਗਾ।
ਰਸਨਾ ਆਰਾਧੈ ਏਕ ਸੁਆਮੀ।
ਹੇ ਭਾਈ, ਰਸਨਾ ਕਰਕੇ ਜੋ ਇੱਕ ਪਰਮੇਸ਼ਰ ਨੂੰ ਅਰਾਧਦੇ ਹਨ,
ਹਰ ਨਾਮ ਮਨ ਤਨ ਭੀਨਾ।
ਉਹਨਾਂ ਦਾ ਮਨ ਹਰੀ ਦੇ ਨਾਮ 'ਚ ਮਨ ਵੀ ਤਨ ਵੀ ਭਿੱਜ ਗਿਆ, ਮੰਨ ਗਿਆ ਹੈ।
ਨਾਨਕ ਜਿਸਨੂੰ ਹਰ ਮਿਲਾਏ,
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਪਰਮੇਸ਼ਰ ਆਪ ਦੇ ਨਾਲ ਮੇਲ ਲਵੇ, ਉਹ ਸਾਰੇ ਗੁਣਾਂ ਕਰਕੇ ਪ੍ਰਵੀਨ ਚਤੁਰ ਹੋ ਜਾਂਦਾ ਹੈ।
ਸੋ ਸਰਬ ਗੁਣ ਪਰਵੀਨਾ।
ਉਹਦੇ ਸਾਰੇ ਦਾਨ, ਜੋਗ ਦੀ ਕਿਰਿਆ, ਸਾਧਨ ਆਦਿਕ, ਧਰਮ ਪੁੰਨ ਆਦਿਕ, ਜੱਗ ਆਦਿਕ ਸਭ ਸਫਲੇ ਹੈ, ਜਿਨ੍ਹਾਂ ਨੂੰ ਵਾਹਿਗੁਰੂ ਨੇ ਆਪਣਾ ਬਣਾ ਲਿਆ ਹੈ। ਉਹ ਸਾਰਿਆਂ ਗੁਣਾਂ ਕਰਕੇ ਪ੍ਰਵੀਨ ਚਤੁਰ ਹੋ ਗਿਆ ਹੈ।
ਬਿਹਾਗੜੇ ਬਿਹਾਗੜੇ ਕੀ ਵਾਰ ਮਹੱਲਾ ਚੌਥਾ।
ਇਹ ਨੌ ਛੰਦ ਮਹਾਰਾਜ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਆਪਣੇ ਉਚਾਰਨ ਕੀਤੇ ਆ ਬਿਹਾਗੜੇ ਵਿੱਚ। ਹੁਣ ਅੱਗੇ ਬਾਹਰ ਆਰੰਭ ਕਰਦੇ ਸੱਚੇ ਪਾਤਸ਼ਾਹ।